ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ YouTube channel ਵਿਸ਼ਾ ਪੰਜਾਬੀ ਤੁਹਾਡਾ ਹਾਰਦਿਕ ਸਵਾਗਤ ਹੈ। ਤੇ ਅੱਜ ਅਸੀਂ ਪੜਾਂਗੇ ਵਰਨਮਾਲਾ ਵਰਨਮਾਲਾ ਬਾਰੇ, ਵਰਨਮਾਲਾ ਹੁੰਦੀ ਕੀ ਹੈਗੀ ਹੈ ਤੇ ਉਸ ਬਾਰੇ ਅਸੀਂ ਜਾਣਾਂਗੇ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਹੁਣ ਅਸੀਂ ਸ਼ੁਰੂ ਕਰਦੇ ਵਰਨਮਾਲਾ ਹੁੰਦੀ ਕੀ ਹੈਗੀ ਆ। ਜੇ ਗੁਰਮੁਖੀ ਅੱਖਰਾਂ ਨੂੰ ਜਦੋਂ ਇੱਕ ਵਿਸ਼ੇਸ਼ ਤਰਤੀਬ ਵਿੱਚ ਲਿਖਿਆ ਜਾਂਦਾ ਹੈ ਤਾਂ ਉਸ ਨੂੰ ਗੁਰਮੁਖੀ ਵਰਨਮਾਲਾ ਕਿਹਾ ਜਾਂਦਾ ਹੈ। ਪੰਜਾਬੀ ਨੂੰ ਪੰਜਾਬੀ ਸਿਖਾਉਣ ਲਈ ਇਸੇ ਵਰਨਮਾਲਾ ਨੂੰ ਪੜ੍ਹਾਉਣ ਪੜ੍ਹਾਇਆ ਜਾਂਦਾ ਹੈ। ਇਸ ਵਿੱਚ ਪਹਿਲਾਂ ਊੜੇ ਤੋਂ ਆੜੇ ਅੱਖਰ ਤੱਕ ਪੈਂਤੀ ਅੱਖਰ ਹੀ ਹੁੰਦੇ ਸਨ, ਇਸ ਕਰਕੇ ਇਸ ਦਾ ਨਾਂ ਨਾਮ ਪੈਂਤੀ ਅੱਖਰੀ ਸੀ। ਫਿਰ ਅਰਬੀ ਅਤੇ ਫਾਰਸੀ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਪ੍ਰਗਟ ਕਰਨ ਲਈ ਸੱਸੇ ਪੈਰ ਬਿੰਦੀ ਸਾ ਬੋਲੇ, ਖੱਖੇ ਪੈਰ ਬਿੰਦੀ ਖਾ ਬੋਲੇ, ਗੱਗੇ ਪੈਰ ਬਿੰਦੀ ਗਾ ਬੋਲੇ ਅਤੇ ਜੱਜੇ ਪੈਰ ਬਿੰਦੀ ਜਾ ਜਾ ਬੋਲੇ ਅਤੇ ਫੱਫੇ ਪੈਰ ਬਿੰਦੀ ਫਾ ਬੋਲੇ ਅੱਖਰਾਂ ਨੂੰ ਸ਼ਾਮਿਲ ਕੀਤਾ ਗਿਆ ਹੈ। ਇਸ ਤੋਂ ਬਾਅਦ ਉਲਟ ਜੀਭੀ ਧੁਨੀ ਲੱਲੇ ਪੈਰ ਬਿੰਦੀ ਲਾ ਬੋਲੇ ਨੂੰ ਸ਼ਾਮਿਲ ਕੀਤਾ ਗਿਆ। ਇਸ ਤਰ੍ਹਾਂ ਇਸ ਦੇ ਕੁੱਲ ਪੈਂਤੀ ਅੱਖਰੀ ਗਿਣਤੀ ਇਕਤਾਲੀ ਹੋ ਗਈ ਹੈ। ਇਸ ਵਿੱਚ ਤਿੰਨ ਅੱਖਰ ਊੜਾ, ਐੜਾ, ਈੜੀ ਸਵਰ ਹਨ, ਪਰ ਸਵਰ ਧੁਨੀ ਦਸ ਹਨ ਦਸ ਸਨ, ਸਭ ਸੱਸੇ ਪੈ ਸੱਸਾ ਤੋਂ ਲੱਲੇ ਪੈਰ ਬਿੰਦੀ ਲਾ ਤੱਕ, ਬਾਕੀ ਅਠੱਤੀ ਅੱਖਰੀ ਵਿਅੰਜਨ ਹਨ। ਇਹ ਸਾਡੇ ਇਹ ਇਹ ਵਰਨਮਾਲਾ ਸਾਡੇ ਬਹੁਤ ਸਾਡੇ ਲਈ ਸਾਡੇ ਲਈ ਸਿੱਖਣਾ ਬਹੁਤ ਜ਼ਰੂਰੀ ਹੈ ਅਤੇ ਇਸ ਲਈ ਅਸੀਂ ਅੱਗੇ ਪੰਜਾਬੀ ਪੜ੍ਹਨਾ ਅਤੇ ਲਿਖਣਾ ਸਿੱਖ ਸਕਦੇ ਹੈਗੇ ਆ। ਹੁਣ ਅਸੀਂ ਦੇਖਾਂਗੇ ਕਿ ਵਰਨਮਾਲਾ ਹੁੰਦੀ ਕੀ ਹੈਗੀ ਹੈ। ਚਲੋ, ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਈਆਂ, ਚੱਚਾ, ਛੱਛਾ, ਜੱਜਾ, ਝੱਝਾ, ਯਈਆ, ਟੈਂਕਾ, ਠੱਠਾ, ਡੱਡਾ, ਢੱਡਾ, ਨਣਾ ਨਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਪੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ੜਾੜਾ, ਸੱਸੇ ਪੈਰ ਬਿੰਦੀ ਖਾ ਸੱਸੇ ਪੈਰ ਬਿੰਦੀ ਸਾ ਬੋਲੇ, ਖੱਖੇ ਪੈਰ ਬਿੰਦੀ ਖਾ ਬੋਲੇ, ਗੱਗੇ ਪੈਰ ਬਿੰਦੀ ਗਾ ਬੋਲੇ, ਜੱਜੇ ਪੈਰ ਬਿੰਦੀ ਜਾ ਬੋਲੇ, ਫੱਫੇ ਪੈਰ ਬਿੰਦੀ ਫਾ ਬੋਲੇ, ਲੱਲੇ ਪੈਰ ਬਿੰਦੀ ਲਾ ਬੋਲੇ। ਇਹ ਸਾਰੇ ਵਰਨਮਾਲਾ ਹੁੰਦੀਆਂ ਹਨ, ਜਿਸ ਨੂੰ ਅਸੀਂ ਪੜ੍ਹ ਕੇ ਪੰਜਾਬੀ ਦੇ ਬਹੁਤ ਸਾਰੇ ਸ਼ਬਦ ਜੋੜ ਆਦਿ ਲਿਖਣਾ ਅਤੇ ਪੜ੍ਹਨਾ ਸਿੱਖ ਸਕਦੇ ਹੈਗੇ ਅਤੇ ਇਹ ਸਾਡੇ ਜੀਵਨ ਵਿੱਚ ਬਹੁਤ ਸਾਰੀ ਬਹੁਤ ਮਦਦ ਕਰਦੀ ਹੈਗੀ ਹੈ। ਅਤੇ ਪੰਜਾਬੀ ਸਿੱਖਣ ਕਿਸ ਤਰ੍ਹਾਂ ਅਸੀਂ ਲਿਖਣੀ ਹੈਗੀ, ਕਿਸ ਤਰ੍ਹਾਂ ਅਸੀਂ ਪੜ੍ਹਨਾ ਹੈਗਾ, ਉਹ ਸਾਰੇ ਇਹ ਸਾਰੇ ਇਹਨਾਂ ਨੂੰ ਪੜ੍ਹ ਕੇ ਹੀ ਅਸੀਂ ਅੱਗੇ ਪੰਜਾਬੀ ਬਾਰੇ ਬਹੁਤ ਕੁਝ ਜਾਣ ਸਕਦੇ ਅਤੇ ਬਹੁਤ ਕੁਝ ਲਿਖ ਲਿਖ ਸਕਦੇ ਹੈਗੇ ਆ। ਅਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ ਤਾਂ ਮੇਰੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ। ਅਤੇ ਅੱਗੇ ਮੋਰ ਵੀਡੀਓ ਲਈ ਮੇਰੇ ਅੱਗੇ ਅਸੀਂ ਤੁਹਾਡੇ ਜੁੜਦੇ ਰਵਾਂਗੇ।